ਸਰਕਾਰ ਨੇ ਇੱਥੇ ਆ ਕੇ ਇਹਨਾਂ ਕਿਸੇ ਦੀ ਬਾਂਹ ਨਹੀਂ ਫੜੀ। ਇੱਥੇ ਸੋਲਾਂ ਪਿੰਡ ਡੁੱਬੇ ਸੀ ਤੇ ਕੱਲ੍ਹ ਇੱਕ ਹੋਰ ਬੰਨ੍ਹ ਟੁੱਟ ਗਿਆ, ਸੋਲਾਂ ਜਿਹੜੇ ਹੋਰ ਬੱਤੀ ਪਿੰਡ ਹੋ ਗਏ, ਇੱਥੇ ਬੱਤੀ ਪਿੰਡ ਡੁੱਬੇ ਆ ਜੀ। ਇੱਥੇ ਜਿੱਥੇ ਆਪਾਂ ਇੰਟਰਵਿਊ ਕਰ ਰਹੇ ਹਾਂ, ਇੱਥੇ ਸਰਕਾਰ ਦੇ ਜਿਹੜੇ ਨੁਮਾਇੰਦੇ ਆਉਂਦੇ, ਇੱਥੋਂ ਪਿੱਛੇ ਮੁੜ ਜਾਂਦੇ ਆ। ਮੁੱਖ ਮੰਤਰੀ ਇੱਥੇ ਆਇਆ, ਉਹ ਵੀ ਇੱਥੋਂ ਪਿੱਛੇ, ਜਾਂ ਸ਼ਾਇਦ ਅਸੀਂ ਆ ਯੋਧਿਆਂ ਦੀਆਂ ਤਸਵੀਰਾਂ ਲਾਈਆਂ, ਇਹ ਉਹਨੂੰ ਚੁੱਭਦੀਆਂ ਸੀ। ਜਿਹੜੀਆਂ ਸਰਕਾਰ ਦੀਆਂ ਕਿਸ਼ਤੀਆਂ ਸੀ, ਉਹਨਾਂ ਨੂੰ ਜੇ ਕਹੀਏ ਜੀ ਤੁਸੀਂ ਵੰਡ ਕੇ ਆਉਣਾ ਹੈ, ਆਪਾਂ ਤੁਸੀਂ ਸਾਡੇ ਨਾਲ ਚੱਲੋ, ਇੱਥੇ ਸਰਕਾਰ ਨੇ ਕਿਸ਼ਤੀਆਂ ਲਾਈਆਂ ਤੇ ਉਹ ਕਹਿੰਦੇ ਜੀ ਅਜੇ ਜਦੋਂ ਦਸ ਫੁੱਟ ਪਾਣੀ ਹੋਊਗਾ ਉਦੋਂ ਸਾਡੀਆਂ ਕਿਸ਼ਤੀਆਂ ਚੱਲਣੀਆਂ, ਜਿਹੜੇ ਲੋਕਾਂ ਨੂੰ ਹੋਰ ਡੁੱਬ ਲੈਣ ਦਿਓ, ਅਜੇ ਪਾਣੀ ਘੱਟ ਆ। ਇਹ ਤੇ ਫਿਰ ਸਾਡੇ ਆਪਣੇ ਡੁੱਬੇ, ਅਸੀਂ ਤੇ ਉੱਥੇ ਚੱਲ ਜੰਨੇ ਸੱਤ ਸਮੁੰਦਰੋਂ ਪਾਰ ਜਿੱਥੇ ਗੈਰ ਹੁੰਦੇ ਆ। ਇੱਥੇ ਮੈਂ ਨਾ ਬੈਰੀਕੇਡ ਲਾਤਾ ਜੀ, ਇੱਥੇ ਬੈਰੀਕੇਡ ਲਾ ਕੇ ਬੱਸ ਬੱਸ ਲਾਤੀ ਤੇ ਜਿਹੜੀ ਇੱਧਰ ਨਿਗਾਹ ਹੀ ਨਾ ਪਵੇ ਮੁੱਖ ਮੰਤਰੀ ਦੀ ਵੀ ਇੱਧਰ ਵੀ ਕੁਝ ਹੈਗਾ। ਉਹ ਵੇਖੋ ਜੀ, ਫਤਿਹਗੜ੍ਹ ਸਾਹਿਬ ਤੋਂ ਤੇ ਉਧਰੋਂ ਬਠਿੰਡੇ ਵਾਲੀ ਸਾਈਡ ਤੋਂ ਟਰਾਲੇ ਆਏ ਸਾਡੇ, ਉਦਣ ਸੱਤ ਟਰਾਲੇ ਆਏ ਤੇ ਦੋ ਇੱਧਰਲੀ ਸਾਈਡ ਤੋਂ ਆਏ, ਅੱਠ ਟਰਾਲੇ ਸੀ ਤੇ ਇੱਕ ਟਰੱਕ ਸੀ। ਇੱਥੇ ਮੰਤਰੀ ਨੇ ਉਹਨਾਂ ਨੂੰ ਇੱਕ, ਉਹ ਸਵੇਰੇ ਚਾਰ ਵਜੇ ਤੁਰੇ ਤੇ ਇੱਥੇ ਆਉਂਦੇ ਆਉਂਦੇ ਉਹਨਾਂ ਨੂੰ ਚਾਰ ਪੰਜ ਘੰਟੇ ਲੱਗ ਗਏ, ਦੁਪਹਿਰਾਂ ਪੈ ਗਈਆਂ। ਤੇ ਜਦੋਂ ਇੱਥੇ ਆਏ ਤੇ ਇਹ ਕਹਿੰਦੇ ਜੀ ਸ਼ਾਮਾਂ ਨੂੰ ਪੰਜ ਵਜੇ ਤੁਹਾਨੂੰ ਕੱਢਾਂਗੇ, ਇੱਥੇ ਤੇ ਭਗਵੰਤ ਮਾਨ ਆਉਂਦੇ ਆ ਵਾ। ਤੇ ਉਸ ਕਾ ਉਦਣ ਫਿਰ ਸਾਡੀ ਪ੍ਰਸ਼ਾਸਨ ਨਾਲ ਥੋੜ੍ਹੀ ਬਹਿਸ ਬਸਈਆ ਹੋਇਆ ਵੀ ਜਿਹੜਾ ਚਾਰ ਵਜੇ ਤਾਂ ਅੰਮ੍ਰਿਤ ਵੇਲੇ ਦਾ ਉੱਠ ਕੇ ਤੁਰ ਕੇ ਆਇਆ ਵਾ, ਜਿਹੜਾ ਟਰੈਕਟਰ ਲੈ ਕੇ ਆਇਆ, ਜਿੰਨਾ ਇੱਥੇ ਟਰਾਲੇ ਛੱਡ ਕੇ ਜਾਣੇ ਆ, ਉਹਨਾਂ ਨੂੰ ਤੁਸੀਂ ਕਹਿੰਦੇ ਜੇ ਵੀ ਹੁਣ ਸ਼ਾਮਾਂ ਨੂੰ ਇੱਥੇ ਤੁਸੀਂ ਸਾਰਾ ਦਿਨ ਧੁੱਪੇ ਸੜੋ, ਇੱਥੇ ਮਰੋ ਤੇ ਫਿਰ ਤੁਹਾਨੂੰ ਜੇ ਅੱਗੇ ਜਾਣ ਦੇਵਾਂਗੇ। ਤੇ ਜਿਹੜੇ ਕਰੋੜ ਦੀ ਗੱਡੀ ਤੇ ਏਸੀ ਲਾ ਕੇ ਜਿਹਨੇ ਆਉਣਾ, ਹੈਲੀਕਾਪਟਰ ਤੇ ਉਤਰਨਾ ਤੇ ਫੋਟੋ ਖਿਚਾ ਕੇ ਚਲੇ ਜਾਣਾ, ਤੇ ਉਹਦੇ ਲਈ ਅਸੀਂ ਵੀ ਕਿਉਂ ਆਪਣੇ ਸੇਵਾ ਵਾਲੇ ਟਰਾਲੇ ਰੋਕੀਏ?